ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈਗਾ ਜੀ ਮਹਿੰਦਰ ਸਿੰਘ, ਥਾਣਾ ਪਸੂਤਾ ਸਿੰਘ ਜੀ, ਪਿੰਡ ਅਮਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਆ ਗਿਆ ਆਪਣਾ ਅਮਲਾ ਸਿੰਘ ਵਾਲਾ, ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਸੌ ਤਰਤਾਲੀ ਜੀ, ਸਤਵੰਜਾ ਅੱਠ ਸੌ ਚੁਰਾਸੀ।
ਅਠਾਨਵੇਂ ਇੱਕ ਤਿੰਨ ਚਾਰ ਸਤਵੰਜਾ ਅੱਠ ਸੌ ਚੁਰਾਸੀ।
ਸਤਵੰਜਾ ਅੱਠ ਸੌ ਚੁਰਾਸੀ ਜੀ। ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਵੱਛੀ ਦੇਖੀ ਨੇ, ਕਿਹੜਾ ਸੂਆ ਤੇ ਕਿੰਨਾ ਦੁੱਧ ਆ, ਕੀ ਗੱਲਬਾਤ ਹੈ ਜੀ?
ਇਹ ਪਲੂਣ ਬੈੜ ਸੂਈ ਵੀਰੇ, ਬਾਰਾਂ ਲੀਟਰ ਦੁੱਧ ਆ, ਮਗਰ ਬੱਸਾ ਜੀਗਾ, ਹੁਣੀ ਮਰਿਆ ਇਹਦਾ।
ਠੀਕ ਹੈ, ਤੇ ਸੂਈ ਨੂੰ ਚਿਰ ਕਿੰਨਾ ਹੋ ਗਿਆ?
ਸੂਈ ਨੂੰ ਡੇਢ ਦੋ ਮਹੀਨੇ ਹੋ ਗਏ, ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਠੀਕ ਹੈ, ਡੇਢ ਦੋ ਮਹੀਨੇ ਹੋ ਗਏ ਸੂਈ ਨੂੰ। ਦੁੱਧ ਕਿੰਨਾ ਇਸ ਵਕਤ?
ਬਾਰਾਂ ਲੀਟਰ ਦੁੱਧ ਆ ਜੀ ਪੂਰਾ ਬਈ।
ਬਾਰਾਂ ਲੀਟਰ।
ਹਾਂਜੀ।
ਤੇ ਗੱਭਣ ਵਗੈਰਾ ਤਾਂ ਨਹੀਂ ਹੋਈ ਅਜੇ?
ਇਹ ਗੱਭਣਾ ਜੀ, ਟੀਕਾ ਕੋਈ ਵੀ ਨਹੀਂ ਭਰਾਇਆ ਬਾਈ।
ਠੀਕ ਹੈ, ਰੇਂਜ ਕਿੰਨੀ ਕੁ ਜੀ?
ਰੇਂਜ ਦਾ ਪੈਂਤੀ ਹਜ਼ਾਰ ਰੁਪਏ।
ਨਰਮ ਹੋ ਜੂ ਅੰਦਰ ਮਾੜੀ ਮੋਟੀ?
ਹਾਂ, ਕੋਈ ਨਾ, ਕਰਦਾ ਤੁਹਾਡੇ ਮੌਕੇ ਤੇ।
ਠੀਕ ਹੈ, ਚਵਾਈ ਚੂਈ ਓਕੇ ਇੱਕ ਨੰਬਰ?
ਹਾਂ ਜੀ, ਮੈਂ ਓਕੇ।
ਬਾਰਾਂ ਲੀਟਰ ਦੁੱਧ, ਰੇਟ ਪੈਂਤੀ ਹਜ਼ਾਰ ਰੁਪਇਆ।
ਹਾਂਜੀ, ਇੱਕ ਆ ਇੱਧਰੋਂ।
ਸੋ ਤੇ ਥੋੜ੍ਹੀਆਂ ਭਲਾਂ ਪੱਕੀਆਂ ਮੈਂ ਇੱਕ ਪਾਸੇ ਦੇ।
ਉਹ ਮਸ਼ੀਨ ਕਰਕੇ ਖਿੱਚ ਖੁੱਚੀ ਜਾਂਦੀ ਹੈ ਨਾ।
ਅੱਛਾ, ਚਵਾਈ ਮਸ਼ੀਨ ਨਾਲ ਕਰਦੇ ਆਪਾਂ?
ਹਾਂ, ਮਸ਼ੀਨ ਨਾਲ ਕਰਦੇ ਬਾਈ।
ਠੀਕ ਹੈ, ਹੱਥੀਂ ਵੀ ਕਰ ਸਕਦੇ ਕਰਨੀ ਉਹ।
ਹਾਂ, ਕਿਵੇਂ ਮਰਜ਼ੀ ਕਰ ਸਕਦਾ ਜੀ।
ਸੋ ਵੀਰੋ, ਬਾਰਾਂ ਲੀਟਰ ਦੁੱਧ ਆ, ਪੈਂਤੀ ਹਜ਼ਾਰ ਰੁਪਇਆ ਰੇਟ ਆ ਇਹਦਾ, ਤੇ ਥਾਣਾ ਬਾਨਾ ਤੁਹਾਡੇ ਸਾਹਮਣੇ ਚੰਗਾ ਦਿਖਾਈ ਦਿੰਦਾ।
ਪਲੂਣ ਸੂਈ ਹੈ ਬਾਈ ਇਹ ਵੀ।
ਠੀਕ ਹੈ, ਤੇ ਅੱਗੇ ਦੂਜੇ ਨੰਬਰ ਜਿਹੜੀ ਆਪਾਂ ਆਹ ਬੈੜ ਦੱਸੀ ਜਾਂਦੇ ਆ।
ਇਹ ਵੀ ਪਲੂਣ ਸੂਈ ਹੈ ਵੀਰੇ, ਖੜਦੀ ਨਹੀਂ ਹੈਗੀ, ਥੋੜੀ ਨੂੜ ਕੇ ਚੋਣੀ ਪੈਂਦੀ ਆ।
ਠੀਕ ਹੈ, ਪਲੂਣ ਸੂਈ ਵੀ ਆ।
ਪਲੂਣ ਸੂਈ ਵੀ ਆ, ਦਸ ਦਸ ਹਜ਼ਾਰ ਦੀ ਦੇ ਦਾਂਗੇ।
ਦਸ ਹਜ਼ਾਰ ਦੇ ਆਪਾਂ ਦੇ ਦਾਂਗੇ। ਦੁੱਧ ਕਿੰਨਾ?
ਦੁੱਧ ਹੈਗਾ ਦਸ ਲੀਟਰ ਬਾਈ।
ਚੋਨੇ ਫਿਰ ਕਿਵੇਂ ਹੁਣ ਆਪਾਂ?
ਚੋਣ ਮਸ਼ੀਨ ਨਾਲ ਚੋਣਾ ਬਾਈ ਆਪਾਂ।
ਮਸ਼ੀਨ ਨਾਲ ਮੰਨ ਕੇ ਜਾਂ ਨੂੜ ਕੇ ਚੋਣੀ ਪੈਂਦੀ ਆ?
ਨਹੀਂ, ਮਸ਼ੀਨ ਦਾ ਨਾਰਮਲੀ ਮਿਲ ਪੈਂਦੀ ਆ, ਨਾਣਾ ਪਾ ਕੇ, ਮੂਹਰੇ ਕੱਖ ਪਾ ਕੇ, ਫੀਡ ਪਾ ਕੇ ਮਿਲ ਪੈਂਦੀ ਹੈ।
ਠੀਕ ਹੈ, ਦੁੱਧ ਕਿੰਨਾ ਦੱਸਿਆ?
ਦੁੱਧ ਦਸ ਲੀਟਰ ਬਾਈ।
ਜਮਾ ਨਿਬੜ ਜੂ ਇੰਨਾ?
ਹਾਂ ਬਾਈ, ਪੂਰਾ।
ਤੇ ਦੇ ਦਾਂਗੇ ਦਸ ਹਜ਼ਾਰ ਦੀ ਆਪਾਂ।
ਹਾਂਜੀ, ਉਹ ਕੰਡਾ ਪਿਆ ਬਾਈ, ਆਪਾਂ ਮਿਣ ਕੇ ਦੇ ਸਕਦੇ, ਕੋਈ ਚੱਕਰ ਨਹੀਂ।
ਠੀਕ ਹੈ, ਮੰਨ ਕੇ ਚੱਲ ਵੀ ਚੋਵੇ ਲੈ ਵੀ ਹੋਈ ਜਿਹੜਾ ਇਹ ਤੇ ਮੰਨ ਕੇ ਚੱਲ ਵੀ ਮਿਹਨਤ ਕਰ ਸਕਦਾ।
ਹਾਂ, ਮਿਹਨਤ ਕਰ ਸਕਦੇ ਬਾਈ।
ਠੀਕ ਹੈ, ਦੁੱਧ ਦਾ ਜਮਾ ਥਾਣਾ ਦਾ ਓਕੇ ਚਾਰੇ।
ਓਕੇ ਵੀਰੇ, ਥਾਣ ਥਾਣ ਜਮਾ ਓਕੇ।
ਠੀਕ ਹੈ, ਤੇ ਫਿਰ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਬਾਈ।
ਦੂਜਾ ਸੂਆ। ਤੇ ਕਿੰਨਾ ਕੁ ਟਾਈਮ ਸੂਣ ਚ ਬਾਕੀ ਪਿਆ ਇਹਦਾ?
ਇਹ ਦਿਨ ਲਗਭਗ ਪੂਰੀ ਹੋਏ ਪਏ ਯਾਰ। ਆ ਦੇਖੋ ਅੰਦਰ ਨੂੰ ਪੂਰਾ ਤਿਆਰ ਹੋਇਆ ਪਿਆ, ਨਰਮ ਆ ਪੂਰੀ ਝੋਟੀ।
ਠੀਕ ਹੈ, ਦਿਨ ਲਗਭਗ ਪੂਰੇ ਹਨਾ।
ਪਹਿਲੇ ਸੂਏ ਪਹਿਲੇ ਬਾਰਾਂ ਲੀਟਰ ਪੂਰਾ ਵੀਰੇ ਮਿਣ ਕੇ ਦੇ ਕੱਢਿਆ ਇਹਨੇ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨੇ? ਬਾਰਾਂ ਲੀਟਰ ਦੁੱਧ ਆਪਾਂ ਪਲੂਣ ਦਾ ਚੋਇਆ ਇਹਦਾ।
ਹਾਂ ਬਾਈ, ਘਰ ਦੀਆਂ ਬੜਾ ਨੇ ਆਪਾਂ ਵੀ ਮੱਝਾਂ ਆਪਣੀਆਂ।
ਹੁਣ ਕਿਆ ਦਿਨ ਲੈ ਜੂ ਸੂਣ ਚ?
ਦਿਨ ਦਾ ਨਹੀਂ ਪਤਾ ਯਾਰ, ਕੱਲ ਨੂੰ ਸੂਵੇ ਜਾਂ ਪਰਸੋਂ ਸੂਵੇ, ਲਈ ਲੱਗੇ ਪਏ ਨੇ ਜੀ।
ਠੀਕ, ਤੇ ਰੇਂਜ ਇਹਦੀ ਕਿੰਨੀ ਕੁ?
ਰੇਟ ਦਾ ਫੋਨ ਦੀ ਕਰਾਂਗੇ ਬਈ ਮੱਝਾਂ ਰੇਟ।
ਜਾਇਜ਼ ਹੋ ਜਮਾ?
ਹਾਂ, ਹਿਸਾਬ ਨਾਲ ਕਰਨਾ ਕੋਈ ਨਾ।
ਠੀਕ ਹੈ, ਚਵਾਈ ਚੂਈ ਓਕੇ ਜਮਾ?
ਓਕੇ ਬਈ, ਜੇ ਕੋਈ ਇਕੱਠਾ ਜੋੜਾ ਨੂੰ ਹਿਸਾਬ ਨਾਲ ਕਰਨਾ ਹੈ।
ਠੀਕ ਹੈ। ਸੋ ਵੀਰੋ, ਦੂਜਾ ਸੂਆ ਝੋਟੀ ਸੂੰਦੀ ਪਈ ਆ, ਘਰ ਦੀ ਝੋਟੀ ਆ, ਤੇ ਬਾਰਾਂ ਲੀਟਰ ਦੁੱਧ ਪਲੂਣ ਨੇ ਪਾਇਆ, ਇੱਕ ਸਿੰਗ ਦਾ ਮਾੜਾ ਪੋਪਰਾ ਲੱਥਾ ਵਾ ਹਨਾ।
ਹਾਂ, ਉਹ ਤੋੜ ਆ ਵੀ ਬਈ ਇਹਨੇ।
ਠੀਕ ਆ, ਅੱਗੇ ਇਹ ਮੱਝ ਆ ਗਈ।
ਹਾਂ, ਇਹ ਵੀ ਧੀ ਹੋਈ ਹੈ ਬਈ।
ਅੱਛਾ, ਇਹਦੀ ਧੀ ਉਹ ਆ ਹਨਾ।
ਹਾਂਜੀ ਬਈ।
ਇਹ ਤਾਂ ਫਿਰ ਹੋ ਚੌਥਾ ਪੰਜਵਾਂ ਸੂਆ ਲਗਭਗ।
ਹਾਂ, ਪੰਜਵਾਂ ਸੂਆ ਹੋਊ ਬਈ।
ਠੀਕ ਹੈ, ਇਹਨੇ ਕਿੰਨਾ ਦੁੱਧ ਦਿੱਤਾ?
ਇਹ ਬਈ ਬਾਰਾਂ ਤੇਰਾਂ ਲੀਟਰ ਵਾ ਪੱਕੀ ਦਿੰਦੀ ਹੈ।
ਠੀਕ ਹੈ, ਤੇ ਦਿਨ ਕਿੰਨੇ ਕੁ ਲੈਂਦੀ ਆ?
ਆਪਣੀ ਮੱਝ ਹੀ ਆਪਾਂ ਇਹ ਕਿਹੜਾ ਕੋਈ ਲੈ ਲੈ ਕੇ ਆਉਂਦੀ ਆ।
ਟਾਈਮ ਕਿੰਨਾ ਕੁ ਬਾਕੀ ਆ ਇਹਦਾ?
ਇਹਦਾ ਆਪਣਾ ਮਹੀਨਾ ਕੁ ਪੈ ਬਈ।
ਮਹੀਨਾ ਸੂਣ ਚ ਬਾਕੀ।
ਹਾਂ ਬਈ।
ਤੇ ਇਹਦਾ ਮੁੱਲ ਕੀ ਹੋਊਗਾ?
ਮੁੱਲ ਇਕੱਠੇ ਨਹੀਂ ਕਰਾਂਗੇ ਬਈ ਰੇਟ।
ਜੇ ਕੋਈ ਇਕੱਠਿਆਂ ਲੈਣ ਲੱਗਾ, ਇਕੱਠਿਆਂ ਦੇ ਦਾਂਗੇ ਆਪਾਂ।
ਹਾਂ ਬਈ, ਇਕੱਠੇ ਨਹੀਂ।
ਤੇ ਚੋਣ ਚ ਬਾਜ ਓਕੇ ਬਿਲਕੁਲ ਸਹੀ, ਇੱਕ ਮਹੀਨਾ ਸੂਣ ਚ ਬਾਕੀ ਪਿਆ।
ਜਮਾ ਵੀਰੇ ਪੂਰਾ ਠੰਡੀਆਂ ਸੀਲ। ਹਾਂ ਬਈ ਇਹਦਾ।
ਠੀਕ ਹੈ, ਸੋ ਥਣ ਵਗੈਰਾ ਦੇਖ ਸਕਦੇ ਹੋ, ਸੋਹਣਾ ਥਣ ਆ। ਪੰਜਵਾਂ ਸੂਆ ਲਗਭਗ ਸੂੰਦੀ ਆ। ਇਹ ਮਾਵਾਂ ਧੀਆ ਫੋਰਸ ਲਈ ਇਸ ਦੀ ਝੋਟੀ ਦੂਜਾ ਸੂਆ ਸੂੰਦੀ ਆ। ਤੇ ਅੱਗੇ ਜਿਹੜੀ ਦੇਖੀ ਨਾ ਬੈੜ ਬਾਈ ਜੀ ਆਪਾਂ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਵੜ ਹੁੰਦੀ ਹੈ ਬਈ।
ਪਲੂਣ ਵੈੜ।
ਹਾਂ, ਇਹਦੇ ਪਏ ਆ ਵੀਰੇ, ਇਹਦੇ ਚੌਵੀ ਤਰੀਕ ਨੂੰ ਦਿਨ ਪੂਰੇ ਹੋਣੇ।
ਕੈ ਕੁ ਦਿਨ ਲੈਂਦੀ ਹੈ ਜੀ? ਚੌਵੀ ਤਰੀਕ ਨੂੰ ਦਿਨ ਪੂਰੇ, ਬਾਰਾਂ ਤੇਰਾਂ ਨੌ ਦਸ ਦਿਨ ਪਏ ਆ ਹਨਾ।
ਹਾਂ, ਇਹ ਸਰਕਾਰੀ ਈ ਟੀ ਟੀ ਦੇ ਜੀਓ ਵੱਲੋਂ ਦੀ ਹੈ ਬਈ।
ਠੀਕ ਹੈ, ਹੁਣ ਕਿਹੜਾ ਲੱਗਿਆ ਹੋਇਆ?
ਇਹ ਚਾਲੀ ਇੱਕ ਸੌ ਅਠਾਈ ਸੈਕਸਡ ਸੀਮਨ ਆ, ਪਲਾਟੋ ਆ ਚਾਲੀ ਇੱਕ ਸੌ ਅਠਾਈ ਦੀ ਆਉਂਦਾ ਸੈਕਸਡ, ਉਹਦੇ ਨਾਲ ਗੱਭਣਾ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਹ ਲੀਟਰ ਦੀ ਗਾਰੰਟੀ ਹੈ ਬਈ।
ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਪਚਵੰਜਾ ਹਜ਼ਾਰ ਬਈ।
ਪਚਵੰਜਾ ਹਜ਼ਾਰ ਰੁਪਏ ਰੇਟ ਆ। ਪਲੂਣ ਪਹਿਲਾ ਸੂਆ ਸੂੰਦੀ ਆ ਹਨਾ।
ਹਾਂ ਵੀਰੇ, ਥਣ ਥੂਣ ਦੇਖੋ ਕਿੰਨੇ ਵਧੀਆ ਨੇ।
ਸੋ ਥਣ ਤੁਹਾਨੂੰ ਦੇਖੋ, ਮੁੱਠੀ ਵਾਲਾ ਸੋਹਣਾ ਸਾਫ ਸੁਥਰਾ ਚੰਗਾ ਇਹਦਾ ਸੀਮਨ ਲੱਗਿਆ। ਪਚਵੰਜਾ ਹਜ਼ਾਰ ਰੁਪਏ ਕੀਮਤ ਆ। ਦੁੱਧ ਵੀ ਦੱਸਦਾ ਕਿ ਵੀਹ ਕੁ ਕਿਲੋ ਦੇ ਦੂ। ਤੇ ਅੱਗੇ ਜਿਹੜੀ ਨਾਲ ਖੜੀ ਆ ਬੈੜ ਜੀ ਇਹ, ਤੇ ਇਹਦਾ ਕੀ ਹਿਸਾਬ ਕਿਤਾਬ ਆ ਜਰਸੀ ਦਾ ਜੀ?
ਇਹ ਜਰਸੀ, ਇਹਦਾ ਅੱਠ ਲੀਟਰ ਦੁੱਧ ਆ ਯਾਰ, ਜਰਸੀ ਆ, ਪੰਦਰਾਂ ਕੁ ਹਜ਼ਾਰ ਦੀ ਦੇ ਦਾਂਗੇ, ਘਰੇ ਕੋਈ ਪੀਣ ਪੂਣ ਦੁੱਧ ਨੂੰ ਲੈਣਾ।
ਠੀਕ ਹੈ, ਤਿਲ ਕਿਹੜੇ ਥਾਂ ਤੋਂ ਹੈ?
ਉਹ ਮੂਹਰੇ ਥਣ ਤੋਂ ਬਈ।
ਬਹਿਣੀ ਵਾਲੇ ਤੋਂ।
ਹਾਂ, ਉਹ ਨਰਮਾ ਕੋਈ ਨਿਆਣਾ ਪਾਉਂਦੀ ਤੋਂ ਜਿਵੇਂ ਮਰਜ਼ੀ ਜੀ।
ਠੀਕ ਹੈ, ਮੂਹਰਲੇ ਬਹਿਣੀ ਵਾਲੇ ਤੋਂ ਤਿਲ ਆ ਤੇ ਦੁੱਧ ਹੈਗਾ ਅੱਠ ਲੀਟਰ।
ਹਾਂਜੀ,
ਅੱਠ ਦਾ ਸੱਤ ਬਣ ਕੇ ਚੱਲੇ, ਸੱਤ ਹੋ ਜੂ।
ਨਹੀਂ, ਅੱਠ ਲੀਟਰ ਪੂਰਾ ਜਮਾਂ ਸਹੀ ਆ।
ਠੀਕ ਹੈ, ਰੇਟ ਇਹਦਾ ਪੰਦਰਾਂ।
ਜਦ ਘਰੇ ਦੁੱਧ ਰੱਖ ਦੇਣਾ ਪੈਦਾ।
ਗੱਭਣ ਤਾਂ ਨਹੀਂ ਹੋਈ?
ਇਹ ਗੱਭਣ ਨਹੀਂ ਹੈਗੀ, ਪਲੂਣ ਬੈੜ ਸੂਈ ਵੀ ਹੈ।
ਠੀਕ ਹੈ, ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਤਰਤਾਲੀ ਬਾਈ ਸਤਵੰਜਾ ਅੱਠ ਸੌ ਚੁਰਾਸੀ।
ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।